ਮੈਂ ਸਰਜੀਤ ਸਿੰਘ, ਮੁੱਖ ਅਫਸਰ ਥਾਣਾ ਸਦਰ ਜਗਰਾਉਂ। ਜਿਹੜੀ ਕੱਲ ਵਾਰਦਾਤ ਹੋਈ ਆ ਪਿੰਡ ਮਲਕ, ਅ, ਪਰਮਿੰਦਰ ਸਿੰਘ ਉਰਫ ਲਵਲੀ, ਜਿਹੜਾ ਜੁਐਲਰ ਦੀ ਦੁਕਾਨ ਕਰਦੇ ਆ, ਜਿਨ੍ਹਾਂ ਦੇ ਦੋਸਤ ਜਰਨੈਲ ਸਿੰਘ ਵਾਸੀ ਈਸੇਵਾਲ ਦੇ ਸਾਲੇ ਅ, ਸੰਦੀਪ ਸਿੰਘ ਦੀ ਜਾਗੋ ਦਾ ਫੰਕਸ਼ਨ ਸੀਗਾ। ਉੱਥੇ ਉਹਨਾਂ ਨੂੰ ਸੱਦਾ ਪੱਤਰ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀਗਾ, ਜਿੱਥੇ ਆਪਦੇ ਦੋਸਤਾਂ ਦੇ ਨਾਲ ਆਏ ਸੀਗੇ। ਕਰੀਬ ਨੌਂ ਵਜੇ ਜਿਹੜਾ ਜਰਨੈਲ ਸਿੰਘ ਆ, ਇਹਦੇ ਕੋਲੇ ਲਾਇਸੈਂਸੀ ਰਿਵਾਲਵਰ ਸੀਗਾ, ਪਿਸਤੌਲ ਸੀਗਾ, ਜਿਹੜਾ ਸੱਤ ਪੁਆਇੰਟ ਛੇ ਪੰਜ ਸੀਗਾ। ਇਹਦੇ ਨਾਲ ਅ, ਪਰਮਿੰਦਰ ਸਿੰਘ ਲਵਲੀ ਦੇ ਸੱਜੇ ਪਾਸੇ ਗੋਲੀ ਮਾਰ ਕੇ ਉਸ ਦਾ ਜਿਹੜਾ ਵਾ ਮਰਡਰ ਕੀਤਾ ਗਿਆ ਵਾ, ਜਿਸ ਦੀ ਜਿਹੜੀ ਆ ਤਫਤੀਸ਼ ਜਿਹੜੀ ਚੱਲ ਰਹੀ ਆ। ਇਸ ਵਾਰਦਾਤ ਨਾਲ ਜਿਹੜਾ ਅ, ਅ, ਲਵਲੀ ਦਾ ਮਰਡਰ ਹੋਇਆ ਵਾ, ਇਹਦੇ ਵਿੱਚ ਐਕਸਟੋਰਸ਼ਨ ਕਾਲ ਜਾਂ ਥ੍ਰੈਟ ਕਾਲ ਦਾ ਕੋਈ ਅ, ਲੈਣ ਦੇਣ ਨਹੀਂ ਹੈ। ਇਹ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਇਹਦੇ ਨੂੰ ਥ੍ਰੈਟ ਕਾਲ ਵਗੈਰਾ ਜਿਹੜੀ ਆ ਜਾਂ ਕੋਈ ਐਕਸਟੋਰਸ਼ਨ ਦਾ ਹੈਗਾ ਵਾ, ਇਹ ਬਿਲਕੁਲ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਇਹ ਤਾਂ ਜਿਹੜਾ ਜਰਨੈਲ ਸਿੰਘ ਜੈਲੀ ਇਹਨਾਂ ਦਾ ਦੋਸਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਵਾ। ਇਸ ਦੀ ਜਿਹੜੀ ਆ ਇਨਵੈਸਟੀਗੇਸ਼ਨ ਚੱਲਦੀ ਆ। ਅ, ਜਾਂ ਜਲਦੀ ਹੀ ਜਰਨੈਲ ਸਿੰਘ ਜੈਲੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਲਾਇਸੈਂਸੀ ਰਿਵਾਲਵਰ ਜਿਹੜਾ ਵਾ ਅ, ਬਰਾਮਦ ਕੀਤਾ ਜਾਵੇਗਾ ਤੇ ਇਹਦੇ ਵਿੱਚ।